ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਕਾਨੂੰਨ ਵਿਵਸਥਾ ਇਸ ਹੱਦ ਤੱਕ ਵਿਗੜਦੀ ਜਾ ਰਹੀ ਹੈ, ਗੁਰਦਾਸਪੁਰ ਦੇ ਪਿੰਡ ਬੈਂਸ ਦੇ ਵਿੱਚ ਦੇਰ ਰਾਤ ਠਾ ਠਾ ਫਾਇਰਿੰਗ ਹੋਈ ਹੈ। ਜੀ ਹਾਂ, ਅ, ਬਾਈਕ ਤੇ ਸਵਾਰ ਤਿੰਨ ਨੌਜਵਾਨ ਆਉਂਦੇ ਨੇ। ਪਹਿਲਾਂ ਤਾਂ ਅ, ਘਰ ਦੇ ਗੇਟ ਦੇ ਉੱਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ, ਫਿਰ ਹਵਾ ਦੇ ਵਿੱਚ ਹਵਾਈ ਫਾਇਰ ਕੀਤੇ ਜਾਂਦੇ ਨੇ, ਜਿਸ ਤੋਂ ਬਾਅਦ ਅ, ਪੂਰੇ ਇਲਾਕੇ ਦੇ ਵਿੱਚ ਅ, ਸਹਿਮ ਦਾ ਮਾਹੌਲ ਬਣ ਗਿਆ। ਲੋਕ ਆਪਣੇ ਘਰਾਂ ਦੇ ਵਿੱਚ ਵੜ ਜਾਂਦੇ ਨੇ, ਡਰ ਜਾਂਦੇ ਨੇ। ਉਹਨਾਂ ਨੂੰ ਵੀ ਇਸ ਗੱਲ ਦਾ ਡਰ ਮਹਿਸੂਸ ਹੋਣ ਲੱਗ ਜਾਂਦਾ ਹੈ ਕਿ ਤੇ ਉਹਨਾਂ ਦੇ ਘਰ ਦੇ ਉੱਤੇ ਵੀ ਇਸੇ ਤਰ੍ਹਾਂ ਹਮਲਾ ਨਾ ਹੋ ਸਕੇ। ਆਖਿਰਕਾਰ ਇਹ ਤਿੰਨ ਨੌਜਵਾਨ ਕੌਣ ਸੀ, ਇਹ ਹਜੇ ਜਾਂਚ ਦਾ ਵਿਸ਼ਾ ਹੈ, ਪਰ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ। ਇਹ ਖਬਰ ਹੈ ਜਿਹੜੀ ਗੁਰਦਾਸਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਅ, ਨੌਜਵਾਨ ਦੇ ਘਰ ਦੇ ਉੱਤੇ ਪਹਿਲਾਂ ਤਾਂ ਗੇਟ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਉਸੇ ਘਰ ਦੇ ਬਾਹਰ ਹਵਾ ਦੇ ਵਿੱਚ ਹਵਾਈ ਫਾਇਰ ਕੀਤੇ ਜਾਂਦੇ ਨੇ। ਤਿੰਨ ਰਾਊਂਡ ਤੱਕ ਦੀ ਇਹ ਫਾਇਰਿੰਗ ਹੁੰਦੀ ਹੈ। ਜਦੋਂ ਪੁਲਿਸ ਤੱਕ ਇਹ ਮਾਮਲਾ ਪਹੁੰਚਦਾ ਤਾਂ ਪੁਲਿਸ ਨੇ ਦੱਸਿਆ ਅ, ਕਿ ਇਸ ਮਾਮਲੇ ਦੀ ਜੇ ਇਨਵੈਸਟੀਗੇਸ਼ਨ ਕਰ ਰਹੀ ਹੈ, ਜਾਂਚ ਦਾ ਜਿਹੜਾ ਵਿਸ਼ਾ ਹੈ ਉਹ ਜਾਰੀ ਹੈ।
ਸਿੰਘ, ਪਿੰਡ ਬੈਂਸ। ਅਸੀਂ ਗੁਰਦੁਆਰੇ ਤਕਰੀਬਨ ਸਾਡੇ ਤੇ ਸਾਡੇ ਗੁਰਦੁਆਰੇ ਡਾਕਟਰ ਸ਼ਿਵ ਸਿੰਘ ਜੀ ਦਾ ਪ੍ਰੋਗਰਾਮ ਸੀ, ਕੀਰਤਨ ਚੱਲ ਰਿਹਾ ਸੀ। ਪੂਰੇ ਨਗਰ ਦੀ ਸੰਗਤ ਉੱਥੇ ਪਹੁੰਚੀ ਸੀ ਔਰ ਉਹਨਾਂ ਨੇ ਤਕਰੀਬਨ ਸਵਾ ਕੁ ਦਸ ਵਜੇ ਸਮਾਪਤੀ ਹੋਈ ਹੈ ਤੇ ਅਸੀਂ ਸਮਾਪਤੀ ਕਰਕੇ ਤਕਰੀਬਨ ਪੰਜ ਦਸ ਮਿੰਟ ਦੇ ਬਾਅਦ ਮੈਂ ਘਰ ਪਹੁੰਚ ਗਿਆ। ਘਰ ਪਹੁੰਚਣ ਤੇ ਮੈਨੂੰ ਦਵਿੰਦਰ ਸਿੰਘ ਨੇ ਫੋਨ ਕੀਤਾ, ਆਵਾਜ਼ ਵੀ ਸੁਣੀ ਆ ਮੈਂ, ਲੇਕਿਨ ਉਹਦੇ ਬਾਅਦ ਦਵਿੰਦਰ ਨੇ ਫੋਨ ਕੀਤਾ ਮੈਨੂੰ ਕਿ ਅੰਕਲ ਜੀ, ਇਹ ਗੱਲ ਹੋ ਗਈ ਆ, ਪਿੰਡ ਫਾਇਰ ਹੋ ਗਈ ਆ, ਜਲਦੀ ਆਓ। ਤੇ ਅਸੀਂ ਤਕਰੀਬਨ ਪੰਜ ਮਿੰਟ ਤੋਂ ਪਹਿਲੇ ਪਹਿਲੇ ਇੱਥੇ ਪਹੁੰਚ ਗਏ ਹਾਂ ਤੇ ਉਹ ਬੰਦੇ ਜਿਹੜੇ ਨੇ ਉਸੇ ਟਾਈਮ ਹੀ ਉਹ ਫਾਇਰ ਕਰਕੇ ਤੇ ਆਪਣਾ ਫਰਾਰ ਹੋ ਗਏ ਨੇ ਇੱਥੋਂ। ਤੇ ਦੱਸਣ ਜਿਨ੍ਹਾਂ ਨੇ ਦੇਖਿਆ ਉਹ ਦੱਸਣ ਦੇ ਰਹੇ ਵੀ ਤਿੰਨ ਅਹ, ਲੜਕੇ ਸੀ, ਦੋਵਾਂ ਦੇ ਮੂੰਹ ਬੱਝੇ ਦੇ ਸੀ, ਇੱਕ ਦਾ ਮੂੰਹ ਖੁੱਲ੍ਹਾ ਸੀ। ਤੇ ਉਹ ਇੰਨੇ ਚਿਰ ਤੋਂ ਬਾਅਦ ਤਕਰੀਬਨ ਇੱਕ ਡੇਢ ਮਿੰਟ 'ਚ ਹੀ ਉਹਨਾਂ ਨੇ ਕਾਰਵਾਈ ਕਰਕੇ ਔਰ ਆਪਣਾ ਨਿਕਲ ਗਏ ਇੱਧਰੋਂ। ਇਹਨਾਂ ਨੇ ਤਕਰੀਬਨ ਚਾਰ ਤੋਂ ਪੰਜ ਰਾਉਂਡ ਜਿਹੜੇ ਫਾਇਰ ਕੀਤੇ ਨੇ, ਦੋ ਰਾਉਂਡ ਦੇ ਜਿਹੜੇ ਛਿੱਕੇ ਨੇ ਉਹ ਮਿਲ ਚੁੱਕੇ ਨੇ। ਪੁਲਿਸ ਟਾਈਮ ਸਿਰ ਪਹੁੰਚ ਗਈ ਸੀ ਤੇ ਅੱਗੇ ਪਿੰਡ ਜਿਹੜਾ ਬਹੁਤ ਸਹਿਮਿਆ, ਕਿਉਂਕਿ ਏਡੀ ਵੱਡੀ ਕਾਰਵਾਈ, ਘਰ ਵਿੱਚ ਆ ਕੇ ਕਿਸੇ ਦੇ ਉੱਤੇ ਅਟੈਕ ਕਰਨਾ, ਇਹ ਤੋਂ ਬਹੁਤ ਹੀ ਜ਼ਿਆਦਾ ਖਤਰਨਾਕ ਕੰਮ ਹੈ। ਤੋ ਇਸਮੇਂ ਤੇ ਕਿਸੇ ਕਿਸੇ ਕੋਈ ਵੀ ਆਦਮੀ ਜਿਹੜਾ ਉਹ ਬਿਲਕੁਲ, ਬੱਚੇ ਵੀ ਕੱਲ੍ਹ ਦੇ ਸਹਿਮੇ ਨੇ, ਪੂਰਾ ਨਗਰ, ਫੈਮਲੀਆਂ ਬਿਲਕੁਲ ਬਹੁਤ ਬੁਰੀ ਹਾਲਤ ਨਾਲ ਸਹਿਮ ਰੱਖੇ ਨੇ ਬੱਚੇ ਵੀ ਪਤਾ ਨਹੀਂ ਕਿਸਕਾ ਨੰਬਰ ਲਗਾ ਦੇਣਗੇ। ਤੇ ਇਸ ਕਰਕੇ ਇਹਨਾਂ ਤੇ ਜੋ ਵੀ ਬਣਦੀ ਸਾਡੇ ਵੱਲੋਂ ਇਹ ਮੰਗ ਹੈ ਕਿ ਇਹਨਾਂ ਇਹਨਾਂ ਨੂੰ ਫੜਿਆ ਜਾਏ, ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੋ ਬਣਦੀ ਕਾਰਵਾਈ ਹੈ, ਤੋਂ ਅੱਗੇ ਤੋਂ ਤਾਂ ਕਿ ਜੋ ਇਲਾਕਾ ਆਪਣਾ ਜਿਹੜਾ ਹੈ ਬਿਲਕੁਲ ਭੈਭੀਤ ਨਾ ਰਹਿ ਸਕੇ।
ਆਪਣਾ ਨਾਮ ਬਲਜੀਤ ਸਿੰਘ ਹੈ ਜੀ। ਕੱਲ੍ਹ ਘਟਨਾ ਇਦਾਂ ਕਿ ਸਾਡੇ ਗੁਰਦੁਆਰਾ ਸਾਹਿਬ ਪ੍ਰੋਗਰਾਮ ਸੀ ਤੇ ਤਕਰੀਬਨ ਆਪਾਂ ਸਵਾ ਕੁ ਦਸ ਵਜੇ ਉੱਥੋਂ ਸਮਾਪਤੀ ਕਰਕੇ ਘਰ ਆਏ ਆ ਤੇ ਆਪਣੇ ਘਰ ਆਣ ਕੇ ਅੰਦਰ ਬੈਠੇ ਆ ਤੇ ਸਾਡੇ ਆਪਣੇ ਦਸ ਵੱਜ ਕੇ ਪੱਚੀ ਛੱਬੀ ਮਿੰਟ ਤੇ ਬਾਹਰ ਨਾ ਆਵਾਜ਼ ਆਈਆਂ ਗਾਲਾਂ ਆਪਣੇ ਗਾਲੀ ਗਲੋਚ ਦੀ ਗਾਲੀ ਗਲੋਚ ਦੀ ਆਵਾਜ਼ ਆਈ ਤੇ ਉਸ ਤੋਂ ਬਾਅਦ ਉਹਨਾਂ ਨੇ ਗੇਟ ਤੇ ਵਾਰ ਕੀਤਾ ਤੇ ਫਿਰ ਵਾਰ ਕਰਕੇ ਤੇ ਆਪਣੇ ਫਾਇਰ ਕਰਨੇ ਸ਼ੁਰੂ ਕਰਤੇ ਜੀ, ਜਿਹਦੇ ਵਿੱਚ ਨਾਲ ਵਾਈਫ ਸੀ, ਉਹ ਆਪਣੇ ਚੀਕਾਂ ਚੁੰਕਾਂ ਮਾਰਨ ਡੈ ਪਏ ਉਸ ਤੋਂ ਬਾਅਦ ਅਸੀਂ ਆਪਣੇ ਅੰਦਰ ਅੰਦਰ ਕੁੰਡੀ ਕਾਂਡੀ ਮਾਰ ਲਈ ਤੇ ਉਹਨਾਂ ਨੇ ਵਾਹਵਾ ਗਾਲੀ ਗਲੋਚ ਕੀਤੀ, ਚਾਰ ਤੋਂ ਪੰਜ ਫਾਇਰ ਕੀਤੇ ਉਹਨਾਂ ਨੇ ਇੱਥੇ, ਜਿਹਦੇ ਵਿੱਚ ਖੋਲ ਬਰਾਮਦ ਹੋ ਗਿਆ ਪੁਲਿਸ ਨੂੰ। ਇਹ ਦਸ ਪੱਚੀ ਛੱਬੀ ਤੋਂ ਲੈ ਕੇ ਦਸ ਵੱਜ ਕੇ ਪੱਚੀ ਪੱਚੀ ਛੱਬੀ ਤੋਂ ਲੈ ਕੇ ਸਾਢੇ ਦਸ ਦੇ ਵਿੱਚ ਵਿੱਚ ਦੀ ਗੱਲ ਜੀ। ਹਾਂਜੀ, ਸਵੇਰ ਦੇ ਸੀਸੀਟੀਵੀ ਦੇਖਣ ਦੇ ਜੀ, ਹੁਣ ਮਿਲੀ ਆ, ਮਤਲਬ ਲੱਗਾ ਪਤਾ ਉੱਚੇ ਪਿੰਡ ਵਾਲੇ ਆਪਣੇ ਕਾਠਗੜ੍ਹ ਪਿੰਡ ਵਾਲੇ ਸਾਈਡ ਤੋਂ ਆਏ ਜੀ। ਹੋ ਗਿਆ ਵੇਖੇ, ਉਹਦੇ ਵਿੱਚ ਹੁਣ ਇੱਕ ਕੈਮਰਾ ਹੋਰ ਕਲੀਅਰ, ਜਿਹਦੇ ਕਲੀਅਰ ਹੋ ਜੀ ਕੌਣ ਕੌਣ ਨਹੀਂ। ਤਿੰਨ ਜਾਣੇ ਆਏ ਸੀ ਮੋਟਰਸਾਈਕਲ ਤੇ।